ਸੋਸ਼ਲ ਜੁਨੀਟੀ ਦੇ ਵੱਲੋਂ ਮਲੇਰਕੋਲਾ ਵਿਖੇ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਜਿਸ ਵਿੱਚ ਉੱਚੇ ਚੇਤੇ ਤੋਂ ਫਕੀਰ ਚੰਦ ਜੱਸਲ ਪੁੱਜੇ ਅਤੇ ਉਹਨਾਂ ਨੇ ਬਤ ਵਤ ਬਾਬਾ ਸਾਹਿਬ ਦੀ ਵਿਚਾਰਧਾਰਾ ਦੇ ਨਾਲ ਜੁੜਨ ਲਈ ਸਾਰਿਆਂ ਨੂੰ ਪ੍ਰੇਰਿਤ ਕੀਤਾ। ਇਹ ਨਾ ਸਰਪ ਮੈਂ ਸਤਨਾਮ ਸਿੰਘ ਮਲੇਰਕੋਲਾ ਤੋਂ ਜੀ ਤੇ ਪ੍ਰਧਾਨ ਸਾਹਿਬ ਵੱਲੋਂ ਜੱਸਲ ਸਾਹਿਬ ਵੱਲੋਂ ਇੱਕ ਗੱਲ ਕਹੀ ਗਈ ਸੀ ਕਿ ਪਟਿਆਲਾ ਦੇ ਵਿੱਚ ਇੱਕ ਵਿਸ਼ਾਲ ਪਵਨ ਤਿਆਰ ਕੀਤਾ ਗਿਆ। ਤੇ ਉਹਦੇ ਵਿੱਚ ਕੀ ਕੀ ਸਹੂਲਤਾਂ ਜਿਹੜੀਆਂ ਦਿੱਤੀਆਂ ਜਾਣਗੀਆਂ ਤੇ ਕਿੰਨਾ ਦਿੱਤੀਆਂ ਜਾਣਗੀਆਂ ਮੈਂ ਆਪਣੇ ਸਾਰੇ ਸਮਾਜ ਨੂੰ ਇੱਕ ਸੁਨੇਹਾ ਲਾਉਣਾ ਚਾਹੁੰਦਾ ਪਹਿਲਾਂ ਸਭ ਤੋਂ ਪਹਿਲਾਂ જય ਭੀਮ જય ਭਾਰਤ ਸਾਥੀਓ ਅੱਜ ਮਰੇੜਕੋੜਲੇ ਵਿੱਚ ਪਾਵਰ ਆਫ ਸੋਸਾਇਟੀ ਦੇ ਪ੍ਰਧਾਨ ਜਿਹੜੇ ਕੀ ਰਾਸ਼ਟਰੀ ਪ੍ਰਧਾਨ ਨੇ ਸਿਰਫ ਕੀ ਝਾਂ ਦੱਸਲ ਜਿਹੜਾ ਰਿਟਾਇਰ ਚੀਫ ਇੰਜੀਨੀਅਰ ਹੈ ਬਿਜਲੀ ਬੋਰਡ ਚੋਂ ਉਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਉਹਨਾਂ ਨੇ ਪੂਰੇ ਪੰਜਾਬ ਨੂੰ ਲੈ ਕੇ ਸਾਡੇ ਸਮਾਜ ਨੂੰ ਨਾਲ ਲੈ ਕੇ ਇੱਕ ਬਹੁਤ ਵੱਡਾ ਪਰਉਪਕਾਰ ਕੀਤਾ ਸਾਡੇ ਸਮਾਜ ਤੇ ਉਹ ਪਰਉਪਕਾਰ ਕੀ ਹੈ ਵੀ ਅੱਜ ਦੇਖੋ ਜੋ ਇਹਨਾਂ ਨੇ ਇੱਕ ਭਵਰ ਬਣਾਇਆ ਜੀ ਪੂਰੇ ਪੰਜਾਬ ਦੇ ਵਿੱਚ ਇੱਕ ਇੱਕ ਐਗਜ਼ਾਮਪਲ ਪੈਦਾ ਕਰਤੀ ਇੱਕ ਮਿਸਾਲ ਹੈ ਉਹਦੇ ਵਿੱਚ ਕੀ ਸਹੂਲਤਾਂ ਨੇ ਤੁਸੀਂ ਇੱਕ ਸਵਾਲ ਕੀਤਾ ਜਿਸ ਤਰ੍ਹਾਂ ਆਪਾਂ ਆਪਣੇ ਸਮਾਜ ਦੇ ਵਿੱਚ ਇਹ ਨਹੀਂ ਵੀ ਇਕੱਲੇ ਸਾਡੇ ਸਮਾਜ ਦੀ ਹੈ ਆਪਣੇ ਸਮਾਜ ਦਾ ਕੋਈ ਵੀ ਗਰੀਬ ਵਰਗ ਦਾ ਬੱਚਾ ਜਿਹੜਾ ਕੋਈ ਆਪਣੇ ਪੀਜੀ ਦੀ ਫੀਸ ਨਹੀਂ ਅਫੋਰਡ ਕਰ ਸਕਦਾ ਜੀ ਕੋਈ ਰੈਂਟ ਤੇ ਨਹੀਂ ਰਹਿ ਸਕਦਾ ਉਹ ਉੱਥੇ ਬਿਲਕੁਲ ਫ੍ਰੀ ਆਫ ਕਾਸਟ ਰਹਿ ਸਕਦਾਗਾ ਕੋਈ ਬੱਚਾ ਉੱਥੇ ਐਜੂਕੇਸ਼ਨ ਲੈਣਾ ਚਾਹੁੰਦਾਗਾ ਉਹ ਉੱਥੇ ਲੈ ਸਕਦਾਗਾ ਸਭ ਤੋਂ ਵੱਡੀ ਗੱਲ ਕੀ ਹੈ ਵੀ ਸਾਡੇ ਸਮਾਜ ਲਈ ਇੱਕ ਬਹੁਤ ਜਿਹੜੀ ਉੱਚ ਸਿੱਖਿਆ ਗਈ ਉਚੇਰੀ ਸਿੱਖਿਆ ਦਾ ਵੀ ਉੱਥੇ ਪ੍ਰਬੰਧ ਕੀਤਾ ਗਿਆ ਹੈਗਾ ਜਲਦੀ ਉੱਥੇ ਆਈਐਸ ਦੀਆਂ ਤੇ ਪੀਸੀਐਸ ਦੀਆਂ ਜਿਹੜੇ ਕਲਾਸਾਂ ਨੇ ਉਹ ਸਟਾਰਟ ਹੋਣ ਜਾ ਰਹੀਆਂ ਨੇ ਜੀ ਡਿਸਪੈਂਸਰੀ ਉੱਥੇ ਚੱਲ ਰਹੀ ਹੈਗੀ ਜਿਹੜੀ ਕਿ ਬਹੁਤ ਵੱਡੇ ਲੈਵਲ ਤੇ ਬਹੁਤ ਘੱਟ ਰੇਟਾਂ ਤੇ ਸਿਰਫ 10% ਤੇ ਲੋਕਾਂ ਦਾ ਜਿਹੜਾ ਇਲਾਜ ਕਰੂਗੀ ਸੋ ਹੋਰ ਵੀ ਸਾਰੀਆਂ ਬਹੁਤ ਸਾਰੀਆਂ ਤਿਆਰੀਆਂ ਨੇਗੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਕਿ ਲਗਤੁਲਗ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ ਔਰ ਅਸੀਂ ਚਾਹੁੰਦੇ ਆ ਵੀ ਆਪਾਂ ਇੱਕ ਸਮਾਜ ਨੂੰ ਇਹ ਵੀ ਇੱਕ ਸੁਨੇਹਾ ਹੈਗਾ ਵੀ ਸਾਡੇ ਸਮਾਜ ਨੂੰ ਵੱਧ ਤੋਂ ਵੱਧ ਇਸ ਲਹਿਰ ਦੇ ਨਾਲ ਜੁੜਨਾ ਚਾਹੀਦਾ ਹੈ ਤਾਂ ਕਿ ਸਾਡੇ ਸਮਾਜ ਦਾ ਭਲਾ ਹੋ ਸਕੇ ਤੁਸੀਂ ਕਿਹਾ ਵੀ ਸਮਾਜ ਨੂੰ ਉੱਚੇ ਦੀ ਪੜ੍ਹਾਈ ਦੇ ਲਈ ਵੀ ਪ੍ਰੇਰਿਤ ਕੀਤਾ ਜਾਊਗਾ ਪਰ ਦੇਖਿਆ ਜਾਵੇ ਬਾਬਾ ਸਾਹਿਬ ਨੇ ਕਿਹਾ ਸੀ ਪੜੋ ਜੁੜੋ ਤੇ ਸੰਘਰਸ਼ ਕਰੋ ਪਰ ਅੱਜ ਕੱਲ ਦੀ ਜਨਰੇਸ਼ਨ ਹੈ ਜਾਂ ਕਹਿ ਲਈਏ ਉਹਨਾਂ ਦੇ ਹੱਥ ਵਿੱਚ ਕਿਤਾਬ ਦੀ ਜਗ੍ਹਾ ਮੋਬਾਈਲ ਫੋਨ ਨੇ ਉਹ ਜਗ੍ਹਾ ਲੈ ਲਈ ਹੈ ਜ਼ਿੰਮੇਦਾਰ ਕਿਹਨੂੰ ਮੰਨਦੇ ਹੋ ਮਾਤਾ ਪਿਤਾ ਨੂੰ ਜਾਂ ਸਮਾਜ ਨੂੰ ਵੇਖੋ ਜੀ ਉਹਦੇ ਵਿੱਚ ਦੋ ਚੀਜ਼ਾਂ ਕੰਮ ਕਰਦੀਆਂ ਨੇਗੀਆਂ ਅਗਰ ਤੁਸੀਂ ਕਿਸੇ ਬੰਦੇ ਦਾ ਫਿਊਚਰ ਦੇਖਣਾ ਕਿਸੇ ਮੈਂ ਬੁੱਕ ਪੜ੍ਹ ਰਿਹਾ ਸੀ ਇੱਕ ਉਹ ਚ ਦੱਸਿਆ ਅੱਜ ਵੀ ਅਗਰ ਤੁਸੀਂ ਕਿਸੇ ਦਾ ਫਿਊਚਰ ਦੇਖਣਾ ਖਾਸ ਕਰ ਬੱਚੇ ਦਾ ਫਿਊਚਰ ਦੇਖਣਾ ਤਾਂ ਉਹਦੀਆਂ ਦੋ ਚੀਜ਼ਾਂ ਨੋਟ ਕਰੋ ਉਹ ਦੋ ਚੀਜ਼ਾਂ ਕਿਹੜੀਆਂ-ਕਿਹੜੀਆਂ ਨੇ ਪਹਿਲੀ ਗੱਲ ਤਾਂ ਉਹਦਾ ਫालतू ਟਾਈਮ ਕਿੱਥੇ ਜਾ ਰਿਹਾ ਔਰ ਦੂਜੀ ਗੱਲ ਉਹਦਾ ਫालतू ਪੈਸਾ ਕਿੱਥੇ ਜਾ ਰਿਹਾ ਅਗਰ ਉਹ ਦੋ ਚੀਜ਼ਾਂ ਬੱਚਾ ਕਿਤੇ ਨਾ ਕਿਤੇ ਗਲਤ ਯੂਜ਼ ਕਰਦਾਗਾ ਖਾਸ ਕਰਕੇ ਜੇ ਹੁਣ ਬੱਚੇ ਕੋਲੇ ਆਪਾਂ ਉਹਦਾ ਪੌਕਟ ਬਣੀ ਦੇ ਦਿੰਨੇ ਆ ਉਹ ਗਲਤ ਬਸੇ ਜਾਊਗਾ ਕੋਈ ਸਿਟਿੰਗ ਪੀਊਗਾ ਕੋਈ ਨਸ਼ੇ ਵਾਲੇ ਪਾਸੇ ਜਾਊਗਾ ਅਗਰ ਉਹ ਫ੍ਰੀ ਟਾਈਮ ਦਾ ਤਾਂ ਨੇਚਰਲੀ ਮੋਬਾਈਲ ਤੇ ਲੱਗੂਗਾ ਜੀ ਤੇ ਇਹ ਚੀਜ਼ਾਂ ਨੇਗੀਆਂ ਕਸੂਰ ਵਾਰਸ ਅਸੀਂ ਆਪਣੇ ਆਪ ਨੂੰ ਮੰਨਦੇ ਆ ਕਿਉਂਕਿ ਸਾਡਾ ਜਿਹੜਾ ਮੇਨ ਰੋਲ ਆ ਉਹ ਪੇਰੈਂਟਸ ਦਾ ਹੁੰਦਾ ਜੀ ਜਿਸ ਤਰ੍ਹਾਂ ਇੱਕ ਕੁਮਾਰ ਇੱਕ ਇਸੇ ਤਰ੍ਹਾਂ ਬੱਚੇ ਦੀ ਜਿਹੜੀ ਪਰਵਰਸਾਹ ਮਾਤਾ ਪਿਤਾ ਦੇ ਹੱਥ ਦੇ ਵਿੱਚ ਆ ਸਾਨੂੰ ਸਾਰਿਆਂ ਨੇ ਚੀਜ਼ ਨੂੰ ਥੋੜਾ ਜਿਹਾ ਗਹਿਰਾਈ ਤੱਕ ਦੇਖਣਾ ਚਾਹੀਦਾ ਔਰ ਦੂਜੀ ਗੱਲ ਮੈਂ ਹੋਰ ਕਰਨੀ ਚਾਹਾਂ ਕਿ ਤੁਸੀਂ ਸਵਾਲ ਕੀਤਾ ਮੇਰੇ ਯਾਦ ਆ ਰਿਹਾ ਉਹ ਵੀ ਸਵਾਲ ਮੈਂ ਤੁਹਾਨੂੰ ਜਵਾਬ ਦੇ ਦਾਂ ਕਿਉਂਕਿ ਦੇਖੋ ਇੱਕ ਉਚੇਰੀ ਸਿੱਖਿਆ ਵਾਲੀ ਗੱਲ ਕਰੀ ਸਾਡੇ ਸਮਾਜ ਨੇ ਇੱਕ ਬੜੀ ਖੁਸ਼ੀ ਦੀ ਗੱਲ ਹੈ ਅੱਜ ਜੋ ਸਾਡੇ ਵਿੱਚ ਲੋਕ ਸੀਗੇ ਜਿਹਦੇ ਵਿੱਚੋਂ 90% ਲੋਕ ਸਾਡੇ ਐਜੂਕੇਸ਼ਨ ਨਾਲ ਜੁੜੇ ਹੋਏ ਸੀ ਬੜੀ ਫਖਰ ਵਾਲੀ ਗੱਲ ਆ ਸਾਡੇ ਲਈ ਔਰ ਇੱਕ ਨਾਰਾਇਤਾ ਦੇ ਬਾਬਾ ਸਾਹਿਬ ਨੇ ਪੜੋ ਜੁੜੋ ਤੇ ਸੰਘਰਸ਼ ਕੀਤਾ ਕਰੋ ਅਸੀਂ ਪੜ ਤਾਂ ਬਹੁਤ ਗਏ ਆ ਪਰ ਜੁੜਨ ਅਗਰੇ ਸੀ ਜੋੜਨ ਵਾਲੇ ਪਾਸੇ ਆਵੋਗੇ ਤਾਂ ਅਸੀਂ ਸੰਘਰਸ਼ ਵਾਲੇ ਪਾਸੇ ਹੁੰਮਾਗੇ। ਤੋਂ ਮੈਂ ਤਾਂ ਇਹੀ ਆਪਣੇ ਸਮਾਜ ਨੂੰ ਦੁਬਾਰਾ ਫੇਰ ਸੁਨੇਹਾ ਦੂੰਗਾ ਵੀ ਅਸੀਂ ਪੜੋ ਜੜੋ ਸੰਘਰਸ਼ ਵਾਲੇ ਰਾਹ ਬਲਤਰੀਏ ਤਾਂ ਕਿ ਸਾਡੇ ਸਮਾਜ ਦਾ ਬਹੁਤ ਸਾਰਾ ਭਲਾ ਹੋ ਚੁੱਕੇ। ਜੈ ਭੀਮ ਜੈ ਭਾਰਤ ਜੈ ਸੰਵਿਧਾਨ ਨਾਦਰਸ਼। ਅੱਜ ਦੇ ਇਹ ਸਮਾਗਮ ਦੇ ਵਿੱਚ ਡਾਕਟਰ ਪੀਮਰਾਵ ਮੇਦਕਰ ਸਾਹਿਬ ਜੀ ਦਾ 133ਵਾਂ ਜਨਮ ਦਿਹਾੜਾ ਮਰੇ ਕੋਲਾ ਦੇ ਵਿੱਚ ਆਰਟੀਆਈ ਸਾਹਮਣੇ ਅਸੀਂ ਗੁਰਦੁਆਰਾ ਸਾਹਿਬ ਦੇ ਥੱਲੇ ਮਨਾਇਆ ਜਨਮ ਦਿਹਾੜਾ ਤੇ ਸਾਰੇ ਮਰੇ ਕੋਲਾ ਦੇ ਵਿੱਚ ਬਹੁਤ ਹੀ ਉਤਸ਼ਾਹ ਸੀਗਾ ਜਿਹੜੇ ਦਿਹਾੜੇ ਨੂੰ ਮਨਾਉਣ ਲਈ ਅਸੀਂ ਅੱਗੇ ਨੂੰ ਇਹ ਕਰਦੇ ਆ ਕਿ ਅਸੀਂ 바ਵਾ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਪੜੋ, ਜੋੜੋ ਤੇ ਸੰਘਰਸ਼ ਕਰੋ। ਇਸ ਵਿਚਾਰਧਾਰਾ ਤੇ ਅਸੀਂ ਅੱਗੇ ਚੱਲਾਂਗੇ। ਲੋਕਾਂ ਨੂੰ ਜੋੜਨ ਦਾ ਕੰਮ ਕਰਾਂਗੇ। ਅਸੀਂ ਪਿੰਡਾਂ ਦੇ ਵਿੱਚ ਵੀ ਜਾ ਕੇ ਲੋਕਾਂ ਨੂੰ ਜਾਗਰੂਕ ਕਰਾਂਗੇ। ਜਿਹੜੀ ਅੱਜ ਪਾਵਰ ਜੁੰਟੀ ਦੀ ਮਲੇ ਕੋੜਲੇ ਦੇ ਵਿੱਚ ਜੁੰਟ ਕੈਂਪ ਕੀਤੀ ਗਈ ਹੈ ਕਿੰਨੇ ਕੋਸ ਜੁੰਟ ਦੇ ਮੈਂਬਰ ਹੈਗੇ ਨੇ? ਅਸੀਂ ਇਸ ਟਾਈਮ 21 ਮੈਂਬਰ ਸਾਡੇ ਕੋਲ ਮੌਜੂਦ ਨੇ ਅਸੀਂ ਕੋਸ਼ਿਸ਼ ਕਰਾਂਗੇ ਇਸ ਨੂੰ 31 ਮੈਂਬਰ ਜਲਦੀ ਬਣਾਵਾਂਗੇ ਅਸੀਂ ਉਹਨਾਂ ਵਿਅਕਤੀਆਂ ਨੂੰ ਲਾਵਾਂਗੇ ਜਿਹੜੇ ਸਾਡੇ ਨਾਲ ਹੈ ਅੱਗੇ ਜਾ ਕੇ ਸਾਡੇ ਸੰਘਰਸ਼ ਨੂੰ ਹੋਰ ਮਤਲਬ ਅੱਗੇ ਲੱਕ ਜਾਂਗੇ ਤਾਂ ਕਿ ਸਾਡੇ ਜਿਹੜਾ ਸਮਾਜ ਦੇ ਬੱਚੇ ਨੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਅਸੀਂ ਨਾਲ ਜੋੜ ਸਕੀਏ ਤਾਂ ਕਿ ਸਾਡਾ ਜਿਹੜਾ ਦਬਿਆ ਕੁਤਲਾ ਸਮਾਜ ਆ ਉਹਨਾਂ ਨੂੰ ਅਸੀਂ ਉੱਤਟਕ ਨਬਾ ਕੰਮ ਕਰੀਗੇ ਕੀ ਪਵਨ ਦੀ ਗੱਲ ਕੀਤੀ ਗਿਆ ਜੱਸਾ ਸਾਹਿਬ ਵੱਲੋਂ ਪਵਨ ਦੇ ਵਿੱਚ ਕੀ ਕੀ ਸਹੂਲਤਾ ਅਰ ਕਿਸੇ ਕਿਸੇ ਬੱਚਿਆਂ ਵਾਸਤੇ ਉਥੇ ਰੱਖਿਆ ਗਿਆ ਹਾਂਜੀ ਪਾਵਰ ਆਫ ਸੋਸ਼ਲ ਗਰੂਮਟੇ ਪਟਿਆਲਾ ਵੱਲੋਂ ਜੀ ਉਥੇ ਬਾੜਨ ਅਕਲੀਆ ਪਿੰਡ ਦੇ ਕੋਲੇ ਡਾਕਟਰ ਪਿੰਦਾਵ ਵੇਦਕਰ ਸਾਹਿਬ ਜੀ ਦਾ ਪਵਨ ਉਸ਼ਾਰਿਆ ਗਿਆ ਉਸ ਦੇ ਵਿੱਚ ਬਹੁਤ ਸਾਰੀਆਂ ਸਹੂਲਤਾ ਇਹਨਾਂ ਨੇ ਪ੍ਰਦਾਨ ਕੀਤੀਆਂ ਨੇ ਜਿਹੜੀਆਂ ਕਿ ਪੰਜਾਬ ਦੇ ਵਿੱਚ ਅਜੇ ਤੱਕ ਤੇ ਨਹੀਂ ਹੋਈਆਂ ਸਾਡੇ ਜਿਹੜੇ ਸਮਾਜ ਦੇ ਲੋਕ ਨੇ ਉਹ ਅਗਰ ਬੱਚਿਆਂ ਨੂੰ ਆਪਣੇ ਪੜਾਉਣਾ ਚਾਹੁੰਦੇ ਨੇ ਅੱਗੇ ਆਈਐਸਪੀਸੀਐਸ ਜਾਂ ਹੋਰ ਅੱਗੇ ਪੜਾਈ ਕਰਾਉਣਾ ਚਾਹੁੰਦੇ ਨੇ ਉੱਥੇ ਰਹਿ ਕੇ ਉਹਨਾਂ ਨੂੰ ਬੜੀ ਵੱਡੀ ਸਹੂਲਤ ਆ ਕਿ ਉੱਥੇ ਰਹਿ ਕੇ ਆਪਣੀ ਪੜਾਈ ਨੂੰ ਅੱਗੇ ਪੜ੍ਹ ਸਕਣਾ ਤਾਂ ਕਿ ਬੱਚੇ ਸਾਡੇ ਜਿਹੜੇ ਅੱਗੇ ਵੱਧ ਸਕਣ ਕੰਮ ਕਰਾਇਆ ਗਿਆ ਪਾਪਲ ਆਪ ਸੋਸ਼ਲ ਜੁੰਟੀ ਵੱਲੋਂ ਕੀ ਕਹਿਣਾ ਚਾਹੋਗੇ ਇਸ ਸਬੰਧ ਵਿੱਚ ਅੱਜ ਜੋ ਮਲੇ ਕੋਟੜਾ ਦੀ ਟੀਮ ਨੇ 133 ਮਾਵਾ ਸਾਹਿਬ ਦਾ ਜਨਮ ਦਿਨ ਮਨਾਇਆ ਗਿਆ ਜਿਹਦੇ ਵਿੱਚ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਇਹ ਪ੍ਰੋਗਰਾਮ ਸੀ ਜਿਹਦੇ ਵਿੱਚ ਬੱਕਰੀਆਂ ਬੱਕਰੇ ਮਲੇ ਕੋਟੜਾ ਦੇ ਸਾਰੇ ਹੀ ਸਾਡੇ ਜਿਹਦੇ ਵੀ ਜਿਆ ਰੂਸਤ ਥੀ ਆ ਉਹ ਪਹੁੰਚੇ ਆ ਮੈਂ ਸਾਰਿਆਂ ਨੂੰ ਇਸ ਪ੍ਰੋਗਰਾਮ ਲਈ ਬਾਬਾ ਸਾਹਿਬ ਦੇ ਜਨਮ ਦਿਨ ਕਰਕੇ ਸਾਰਿਆਂ ਨੂੰ ਲੱਖ ਲੱਖ ਵਧਾਈ ਜੰਨਾ ਤੇ ਖਾਸ ਕਰਕੇ ਪ੍ਰੈਸਰ ਪੋਰਟਰ ਜਿਹੜੇ ਸਾਡੇ ਪਹੁੰਚੇ ਆ ਇਹਨਾਂ ਨੂੰ ਮੈਂ ਬਹੁਤ ਜਲਦੀਆਂ ਘਰਾਂਿਆਂ ਤੋਂ ਵਧਾਈ ਜੰਨਾ ਕਿਉਂਕਿ ਤੁਹਾਡੇ ਕਰਕੇ ਹੀ ਜਿਹੜੀ ਵਿਚਾਰਧਾਰਾ ਲੋਕਾਂ ਦੇ ਵਿੱਚ ਜਾਣੀ ਆ ਕਿਉਂਕਿ ਮੀਡੀਆ ਹੀ ਇੱਕ ਜਰੀਆ ਐਸਾ ਹੈ ਜਿਹੜਾ ਬਾਬਾ ਸਾਹਿਬ ਨੇ ਇੱਕ ਪਿੱਲਰ ਚਾਰ ਪਿੱਲਰਾਂ ਚ ਇੱਕ ਪਿੱਲਰ ਸੋ ਜਿਹੜੇ ਪ੍ਰੈਸ਼ਰ ਪੌਟਰ ਹੁੰਦੇ ਆ ਜੇਕਰ ਉਹ ਵਿਚਾਰਧਾਰਾ ਨੂੰ ਚੋਹਣ ਕੇ ਬਾਹਰ ਲੈ ਕੇ ਜਾਣਾ ਤੇ ਬਹੁਤ ਜਲਦੀ ਲੈ ਕੇ ਜਾ ਸਕਦੇ ਜਿਵੇਂ ਕਿ ਦੇਖਿਆ ਮਲੇ ਕੋਲਾ ਸ਼ਹਿਰ ਦੇ ਵਿੱਚ ਪਾਵਰ ਆਫ ਸੋਸ਼ਲ ਜੁਨਟੀ ਦਾ ਅੱਜ ਗਠਨ ਵੀ ਹੋਇਆ ਜਿਹੜੇ ਹੈਗੇ ਨੇ ਮੈਂਬਰਾਂ ਵੱਲੋਂ ਪਹਿਲਾ ਪ੍ਰੋਗਰਾਮ ਕਰਾਇਆ ਗਿਆ ਕਿਸ ਨਜ਼ਰੀਏ ਨਾਲ ਦੇਖਦੇ ਇਸ ਪ੍ਰੋਗਰਾਮ ਨੂੰ ਪਾਵਰ ਆਫ ਸੋਸ਼ਲ ਜੁਨਟੀ ਦਾ ਜਿਹੜਾ ਪਹਿਲਾ ਪ੍ਰੋਗਰਾਮ ਹਰਵੰਦ ਸਿੰਘ ਦੌਦ ਜਿਹੜੇ ਜ਼ਿਲ੍ਹਾ ਪ੍ਰਧਾਨਾ ਮੇਜਰ ਸਿੰਘ ਜੀ ਸਤਰਾਮ ਸਿੰਘ ਜੀ ਨਿਰਮਲ ਸਿੰਘ ਜੀ ਸਾਡੇ ਸਰਬਰਪੁਰ ਵਾਲੇ ਇੱਕ ਮੈਂ ਮੁੰਡਾ ਨਾਂ ਨਹੀਂ ਯਾਦ ਮੈਨ ਤੇ ਆਪਣੇ ਜਿਹੜੇ ਸਟੇਟ ਸੈਕਟਰੀ ਸੀਗੇ ਆਤਮਾ ਆਤਮ ਸਿੰਘ ਆਤਮਾ ਸਿੰਘ ਜੀ ਸੋ ਸਾਰੇ ਜਿੰਨੇ ਵੀ ਸਾਡੇ ਇਹ ਸਾਥੀ ਆ ਇਹਨਾਂ ਨੇ ਇਹ ਵਿਚਾਰਧਾਰਾ ਪਹਿਲਾਂ ਸੁਣੀ ਆ ਫਿਰ ਇਹਨੇ ਦੇਖੀ ਆ ਫਿਰ ਇਹ ਭਵਨ ਤੇ ਗਏ ਆ ਔਰ ਉਸ ਨੂੰ ਦੇਖਦੇ ਹੋਏ ਇਹਨਾਂ ਨੇ ਕਦਮ ਅੱਗੇ ਵਧਾਏ ਆ ਸੋ ਮੈਂ ਆਸ ਰੱਖਦਾ ਕਿ ਜ਼ਿਲ੍ਹੇ ਦੇ ਵਿੱਚ ਬਹੁਤ ਜਲਦੀ ਜਿਹੜਾ ਆ ਅਸੀਂ ਪਿੰਡ ਲੈ